ਅਸੀਂ ਉਹਨਾਂ ਭੈਣ ਭਰਾਵਾਂ ਦੇ ਨਾਮ ਤਾਂ ਨਹੀਂ ਪੜ੍ਹ ਸਕਾਂਗੇ ਜਿਹੜੇ ਭੈਣ ਭਰਾਵਾਂ ਨੇ ਸਾਨੂੰ ਪ੍ਰਾਰਥਨਾ ਬੇਨਤੀਆਂ ਭੇਜੀਆਂ ਹਨ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਸਰਵ ਸ਼ਕਤੀਮਾਨ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਤੁਹਾਡੇ ਨਾਮ ਪਹੁੰਚ ਚੁੱਕੇ ਹਨ, ਕਿਉਂਕਿ ਅਸੀਂ ਜਿਸ ਵੀ ਜਗ੍ਹਾ ਤੇ ਹੋਈਏ ਪਰਮੇਸ਼ਵਰ ਜੀ ਦੀ ਹਜ਼ੂਰੀ ਹਰੇਕ ਜਗ੍ਹਾ ਤੇ ਸਾਨੂੰ ਦੇਖਦੀ ਹੈ, ਸੰਭਾਲਦੀ ਹੈ ਅਤੇ ਉਹ ਸਾਡਾ ਖਿਆਲ ਰੱਖਦਾ ਹੈ। ਕਿਉਂਕਿ ਵਚਨ ਦੇ ਵਿੱਚ ਲਿਖਿਆ ਹੈ ਇਸ ਤਰੀਕੇ ਦੇ ਨਾਲ ਕਿ ਉਹ ਸਾਨੂੰ ਮਾਂ ਦੇ ਨਾਲੋਂ ਵੀ ਜ਼ਿਆਦਾ ਪਿਆਰ ਕਰਦਾ ਹੈ। ਇੱਕ ਮਾਂ ਜਿਹੜੀ ਆਪਣੇ ਦੁੱਧ ਚੁੰਘਾਉਂਦੇ ਬੱਚੇ ਨੂੰ ਹੋ ਸਕਦਾ ਭੁੱਲ ਜਾਵੇ, ਪਰ ਵਚਨ ਦੇ ਵਿੱਚ ਲਿਖਿਆ ਮੈਂ ਕਦੇ ਵੀ ਆਪਣੇ ਚਾਹੁਣ ਵਾਲਿਆਂ ਨੂੰ ਨਹੀਂ ਭੁੱਲਾਂਗਾ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਉਸਨੇ ਸਾਡੇ ਨਾਮ ਆਪਣੇ ਹੱਥਾਂ ਦੀਆਂ ਹਥੇਲੀਆਂ ਦੇ ਉੱਤੇ ਉੱਕਰੇ ਹੋਏ ਹਨ। ਇਸ ਲਈ ਜ਼ਰੂਰੀ ਨਹੀਂ ਕਿ ਕੋਈ ਮਨੁੱਖ ਸਾਡੇ ਨਾਮ ਪੜ੍ਹੇ, ਕਿਉਂਕਿ ਸਾਡੇ ਨਾਮ ਆਲਰੇਡੀ ਪਰਮੇਸ਼ਵਰ ਜੀ ਦੇ ਹਥੇਲੀਆਂ ਦੇ ਉੱਤੇ ਹਨ। ਸਾਡੀਆਂ ਤਸਵੀਰਾਂ ਪਰਮੇਸ਼ਵਰ ਜੀ ਦੀਆਂ ਅੱਖਾਂ ਦੇ ਸਾਹਮਣੇ ਹਨ। ਸੋ ਪਰਮੇਸ਼ਵਰ ਜੀ ਦੀ ਹਜ਼ੂਰੀ ਵਿੱਚ ਤੁਹਾਡੇ ਨਾਮ ਪਹੁੰਚ ਚੁੱਕੇ ਹਨ। ਅਤੇ ਵਚਨ ਵਿੱਚ ਇਸ ਤਰੀਕੇ ਦੇ ਨਾਲ ਵੀ ਲਿਖਿਆ ਹੈ ਕਿ ਨਿਹਚਾ ਕਰਨ ਵਾਲਿਆਂ ਦੇ ਲਈ ਸਭੋ ਕੁਝ ਹੋ ਸਕਦਾ ਹੈ। ਸਭੋ ਕੁਝ ਦਾ ਮਤਲਬ ਚਾਹੇ ਤੁਸੀਂ ਘਰ ਬਣਨ ਦੇ ਲਈ ਪ੍ਰਾਰਥਨਾ ਬੇਨਤੀ ਭੇਜੀ ਹੈ, ਚਾਹੇ ਤੁਸੀਂ ਬਿਮਾਰੀ ਤੋਂ ਆਜ਼ਾਦ ਹੋਣ ਦੇ ਲਈ ਪ੍ਰਾਰਥਨਾ ਬੇਨਤੀ ਭੇਜੀ ਹੈ, ਚਾਹੇ ਤੁਸੀਂ ਦੁਸ਼ਟ ਦੇ ਜਕੜਨ ਤੋਂ ਆਜ਼ਾਦ ਹੋਣ ਦੇ ਲਈ ਪ੍ਰਾਰਥਨਾ ਬੇਨਤੀ ਭੇਜੀ ਹੈ, ਚਾਹੇ ਫਾਈਨੈਂਸ਼ੀਅਲ ਬ੍ਰੇਕਥਰੂ ਦੇ ਲਈ ਤੁਸੀਂ ਪ੍ਰਾਰਥਨਾ ਰਿਕੁਐਸਟ ਭੇਜੀ ਹੈ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਜੇਕਰ ਤੁਸੀਂ ਨਿਹਚਾ ਕਰਦੇ ਹੋ ਕਿ ਪਰਮੇਸ਼ਰ ਜੀ ਤੁਹਾਡੇ ਲਈ ਕਰ ਸਕਦੇ ਹਨ, ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਅੱਜ ਜ਼ਰੂਰ ਤੁਹਾਡੇ ਲਈ ਹੋਏਗਾ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਤੇ ਅਸੀਂ ਪ੍ਰਾਰਥਨਾ ਕਰਾਂਗੇ ਜਦੋਂ ਪਰਮੇਸ਼ਰ ਜੀ ਦੀ ਹਜ਼ੂਰੀ ਦੇ ਵਿੱਚ ਜਿੰਨੇ ਵੀ ਲਿਖਣ ਵਾਲੇ ਹਨ ਉਹ ਵੀ ਈਮਾਨ ਰੱਖਣ ਕਿ ਅਸੀਂ ਲਿਖਿਆ ਹੈ ਤਾਂ ਇਹ ਪ੍ਰਾਰਥਨਾ ਸਾਡੇ ਲਈ ਕੀਤੀ ਜਾ ਰਹੀ ਹੈ। ਜਿੰਨੇ ਸੁਣਨ ਵਾਲੇ ਹਨ ਉਹ ਵਿਸ਼ਵਾਸ ਦੇ ਨਾਲ ਇਸ ਪ੍ਰਾਰਥਨਾ ਨੂੰ ਆਪਣੇ ਜੀਵਨ ਦੇ ਵਿੱਚ ਰਿਸੀਵ ਕਰਨ। ਮੈਂ ਯਕੀਨ ਕਰਦੀ ਹਾਂ ਤੁਹਾਡੀ ਨਿਹਚਾ ਦਾ ਕਰਕੇ ਤੇ ਸਰਵ ਸ਼ਕਤੀਮਾਨ ਪਰਮੇਸ਼ਵਰ ਦੀ ਕਿਰਪਾ ਦੇ ਕਰਕੇ ਤੁਸੀਂ ਆਪਣੇ ਜੀਵਨ ਦੇ ਵਿੱਚ ਜ਼ਰੂਰ ਆਪਣੀ ਸਮੱਸਿਆ ਦਾ ਹੱਲ ਪ੍ਰਾਪਤ ਕਰੋਗੇ, ਕਿਉਂਕਿ ਵਚਨ ਦੇ ਵਿੱਚ ਲਿਖਿਆ ਸਾਡਾ ਪਰਮੇਸ਼ਵਰ ਦਿਲਾਂ ਤੇ ਗੁਰਦਿਆਂ ਨੂੰ ਜਾਣਨ ਵਾਲਾ ਪਰਮੇਸ਼ਵਰ ਹੈ। ਮੈਂ ਤੁਹਾਡੇ ਦਿਲਾਂ ਨੂੰ ਨਹੀਂ ਪੜ੍ਹ ਸਕਦੀ, ਮੈਂ ਤੁਹਾਡੇ ਗੁਰਦਿਆਂ ਨੂੰ ਨਹੀਂ ਪੜ੍ਹ ਸਕਦੀ, ਪਰ ਸਰਵ ਸ਼ਕਤੀਮਾਨ ਪਰਮੇਸ਼ਵਰ ਉਹ ਸਾਡੇ ਦਿਲ ਦੇ ਵਿੱਚ ਕੀ ਚੱਲਦਾ ਹੈ, ਅਸੀਂ ਕਿਸ ਤਰੀਕੇ ਦੇ ਨਾਲ ਆਪਣੇ ਜੀਵਨ ਦੇ ਵਿੱਚ ਕਿਸ ਚੀਜ਼ ਨੂੰ ਚਾਹੁੰਦੇ ਹਾਂ, ਸਾਡੇ ਪੇਟ ਦੇ ਅੰਦਰ ਕੀ ਚੱਲ ਰਿਹਾ ਹੈ, ਸਭ ਕੁਝ ਜਾਣਨ ਦੀ ਸਾਮਰਥ ਰੱਖਣ ਵਾਲੇ ਪਰਮੇਸ਼ਵਰ ਹਨ। ਇਸੇ ਲਈ ਮੈਂ ਹਮੇਸ਼ਾ ਬਹੁਤ ਆਨੰਦ ਨਾਲ ਭਰੀ ਰਹਿੰਦੀ ਹਾਂ। ਮੈਂ ਪ੍ਰਾਊਡ ਫੀਲ ਕਰਦੀ ਹਾਂ ਕਿ ਮੈਂ ਉਸ ਪਰਮੇਸ਼ਵਰ ਨੂੰ ਮੰਨਦੀ ਹਾਂ ਜਿਹੜਾ ਬਿਨਾਂ ਬੋਲਣ ਦੇ ਸਾਡੀਆਂ ਜ਼ਰੂਰਤਾਂ ਨੂੰ ਜਾਣਦਾ ਹੈ, ਜਿਹੜਾ ਮੰਗਣ ਦੇ ਨਾਲੋਂ ਜ਼ਿਆਦਾ ਤੇ ਸੋਚਣ ਨਾਲੋਂ ਪਹਿਲਾਂ ਸਾਨੂੰ ਦੇਣ ਦੀ ਤਾਕਤ ਰੱਖਦਾ ਹੈ। ਉਹ ਸਰਵ ਸ਼ਕਤੀਮਾਨ ਯਹੋਵਾ ਪਰਮੇਸ਼ਵਰ ਆਪਣੇ ਪੁੱਤਰ ਯਿਸੂ ਮਸੀਹ ਦੇ ਨਾਮ ਦੇ ਵਿੱਚ ਆਪਣੇ ਤਾਲਿਬਾਂ ਦਾ ਫਲਦਾਤਾ ਪਰਮੇਸ਼ਵਰ ਹੈ। ਜੇਕਰ ਤੁਸੀਂ ਯਕੀਨ ਰੱਖਦੇ ਹੋ ਕਿ ਤੁਹਾਡਾ ਪਰਮੇਸ਼ਵਰ ਤੁਹਾਡੇ ਲਈ ਸਭ ਕੁਝ ਕਰਨ ਦੀ ਤਾਕਤ ਰੱਖਦਾ ਹੈ, ਤਾਂ ਆਓ ਮੇਰੇ ਨਾਲ ਆਪਣੇ ਨੇਚਾ ਨੂੰ ਸ਼ਾਮਿਲ ਕਰੋ, ਆਪਣੀ ਨੇਚਾ ਦੇ ਨਾਲ ਇਸ ਪ੍ਰਾਰਥਨਾ ਦੇ ਵਿੱਚ ਮੇਰੇ ਨਾਲ ਆਓ। ਜਦੋਂ ਆਪਾਂ ਪ੍ਰਾਰਥਨਾ ਕਰਾਂਗੇ, ਡੈਫੀਨੇਟਲੀ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਅੱਜ ਤੁਹਾਡੀਆਂ ਸਮੱਸਿਆਵਾਂ ਜਾਂਦੀਆਂ ਰਹਿਣਗੀਆਂ, ਤੁਹਾਡੀਆਂ ਬਿਮਾਰੀਆਂ ਜਾਂਦੀਆਂ ਰਹਿਣਗੀਆਂ, ਤੁਹਾਡੇ ਕਲੇਸ਼ ਜਾਂਦੇ ਰਹਿਣਗੇ ਅਤੇ ਤੁਸੀਂ ਆਪਣੇ ਜੀਵਨ ਦੇ ਵਿੱਚ ਹਰ ਸਮੱਸਿਆ ਦਾ ਹੱਲ ਪ੍ਰਾਪਤ ਕਰੋਗੇ। ਆਓ ਆਪਣੇ ਹੱਥਾਂ ਨੂੰ ਵਧਾਓ, ਆਪਾਂ ਪ੍ਰਾਰਥਨਾ ਦੇ ਵਿੱਚ ਚੱਲਾਂਗੇ। ਹੇ ਸਰਵ ਸ਼ਕਤੀਮਾਨ ਜ਼ਿੰਦਾ ਜਲਾਲੀ ਯਹੋਵਾ ਪਰਮੇਸ਼ਵਰ, ਤਖਤ ਤੇ ਬਿਰਾਜਮਾਨ ਮੇਰੇ ਪਿਤਾ ਪਰਮੇਸ਼ਵਰ, ਇਸ ਧਰਤੀ ਦੀ ਸਾਜਨਾ ਕਰਨ ਵਾਲੇ ਤੇ ਮਨੁੱਖਾਂ ਨੂੰ ਬਣਾਉਣ ਵਾਲੇ ਮੇਰੇ ਅਤਿ ਮਹਾਨ ਜਲਾਲੀ ਪਰਮੇਸ਼ਵਰ ਜੀ, ਹੇ ਮੇਰੇ ਪਿਤਾ ਪਰਮੇਸ਼ਵਰ, ਮੈਂ ਆਪਣੇ ਭੈਣਾਂ ਭਰਾਵਾਂ ਦੇ ਨਾਲ ਤੁਹਾਡੀ ਹਜ਼ੂਰੀ ਦੇ ਵਿੱਚ ਆਉਣੀ ਆ। ਮੇਰੇ ਪਿਤਾ ਪਰਮੇਸ਼ਵਰ ਜੀ, ਵਚਨ ਦੇ ਵਿੱਚ ਲਿਖਿਆ ਹੈ, ਮੰਗੋ ਤੇ ਤੁਹਾਨੂੰ ਦਿੱਤਾ ਜਾਵੇਗਾ। ਮੇਰੇ ਪਿਤਾ ਪਰਮੇਸ਼ਵਰ, ਅੱਜ ਅਸੀਂ ਤੁਹਾਡੀ ਹਜ਼ੂਰੀ ਦੇ ਵਿੱਚੋਂ ਮੰਗਦੇ ਹਾਂ ਮੇਰੇ ਪਿਤਾ ਪਰਮੇਸ਼ਵਰ। ਸਗੋਂ ਪ੍ਰਭੂ, ਮੇਰੇ ਜਿੰਨੇ ਵੀ ਭੈਣ ਭਰਾਵਾਂ ਨੇ ਆਪਣੀਆਂ ਮੰਗਾਂ, ਆਪਣੀਆਂ ਬੇਨਤੀਆਂ ਤੁਹਾਡੀ ਹਜ਼ੂਰੀ ਦੇ ਵਿੱਚ ਰੱਖੀਆਂ ਹਨ ਮੇਰੇ ਪਿਤਾ ਪਰਮੇਸ਼ਵਰ, ਅੱਜ ਤੁਸੀਂ ਉਹਨਾਂ ਦੀਆਂ ਜ਼ਰੂਰਤਾਂ ਦੇ ਅਨੁਸਾਰ ਉਹਨਾਂ ਦੀਆਂ ਪ੍ਰਾਰਥਨਾਵਾਂ ਦਾ ਉੱਤਰ ਦਿਓ ਮੇਰੇ ਪਿਤਾ ਪਰਮੇਸ਼ਵਰ ਜੀ। ਪਿਆਰੇ ਪ੍ਰਭੂ, ਤੁਸੀਂ ਆਪਣੇ ਚਾਹਣ ਵਾਲਿਆਂ ਨੂੰ ਕਿਸੇ ਚੰਗੀ ਚੀਜ਼ ਦੀ ਥੋੜ ਨਹੀਂ ਹੋਣ ਦਿੰਦੇ ਮੇਰੇ ਪਿਤਾ ਪਰਮੇਸ਼ਵਰ। ਪ੍ਰਭੂ ਜੀ, ਮੈਂ ਪ੍ਰਾਰਥਨਾ ਕਰਦੀ ਹਾਂ ਪਿਤਾ ਪਰਮੇਸ਼ਵਰ, ਉਹ ਲੋਕ ਮੇਰੇ ਪਿਆਰੇ ਪ੍ਰਭੂ ਜਿਹੜੇ ਤੁਹਾਡੇ ਵਿੱਚ ਖਰੀ ਚਾਲ ਚੱਲਦੇ ਹਨ, ਜਿਹੜੇ ਤੁਹਾਡੇ ਪਿੱਛੇ ਚੱਲ ਰਹੇ ਹਨ, ਜਿਹੜੇ ਤੁਹਾਡੇ ਉੱਤੇ ਈਮਾਨ ਰੱਖਦੇ ਹਨ ਪ੍ਰਭੂ, ਪਰ ਫਿਰ ਵੀ ਉਹ ਸਮੱਸਿਆਵਾਂ ਦੇ ਵਿੱਚ ਘਿਰੇ ਹੋਏ ਹਨ, ਫਿਰ ਵੀ ਉਹ ਫਾਈਨੈਂਸ਼ੀਅਲ ਪ੍ਰੋਬਲਮਸ ਦੇ ਨਾਲ ਲੜ ਰਹੇ ਹਨ, ਫਾਈਨੈਂਸ਼ੀਅਲ ਪ੍ਰੋਬਲਮਸ ਦੇ ਵਿੱਚੋਂ ਦੀ ਨਿਕਲ ਰਹੇ ਹਨ, ਗਰੀਬੀ ਦੀ ਅਵਸਥਾ ਵਿੱਚ ਹਨ, ਕਰਜ਼ਿਆਂ ਦੇ ਹੇਠ ਹਨ। ਪ੍ਰਭੂ, ਅੱਜ ਤੁਹਾਡੀ ਦਾਸੀ ਹੋਣ ਦੇ ਨਾਤੇ ਮੇਰੇ ਪਿਤਾ ਪਰਮੇਸ਼ਰ, ਮੈਂ ਆਪਣਾ ਭੈਣਾਂ ਭਰਾਵਾਂ ਦੇ ਲਈ ਪ੍ਰਾਰਥਨਾ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਰ ਜੀ। ਆਓ ਮੇਰੇ ਪਿਤਾ ਪਰਮੇਸ਼ਰ, ਆਪਣੇ ਸਵਰਗੀ ਤੇਜ਼ ਧਨ ਦੇ ਨਾਲ ਆਪਣੇ ਭੰਡਾਰੇ ਖੋਲ ਕੇ ਮੇਰੇ ਪਿਤਾ ਪਰਮੇਸ਼ਰ ਉਹਨਾਂ ਭੈਣਾਂ ਭਰਾਵਾਂ ਦੀਆਂ ਜ਼ਰੂਰਤਾਂ ਨੂੰ ਪੂਰੀਆਂ ਕਰੋ ਮੇਰੇ ਪਿਤਾ ਪਰਮੇਸ਼ਰ ਜੀ। ਉਹਨਾਂ ਦੇ ਕਰਜ਼ੇ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਮਾਫ ਹੋ ਜਾਣ ਪ੍ਰਭੂ, ਉਹਨਾਂ ਦੇ ਕਰਜ਼ੇ ਤੁਸੀਂ ਚੱਕ ਲਵੋ ਮੇਰੇ ਪਿਤਾ ਪਰਮੇਸ਼ਰ ਜੀ। ਮੇਰੇ ਪਿਆਰੇ ਪ੍ਰਭੂ, ਉਹ ਭੈਣ ਭਰਾ ਪਿਤਾ ਪਰਮੇਸ਼ਰ ਜਿਹੜੇ ਗਰੀਬੀ ਦੀ ਅਵਸਥਾ ਵਿੱਚ ਹਨ ਤੇ ਉਹਨਾਂ ਦੀਆਂ ਹੱਦਾਂ ਨਹੀਂ ਵੱਧ ਰਹੀਆਂ, ਅੱਜ ਅਸੀਂ ਤੁਹਾਡੀ ਹਜ਼ੂਰੀ ਦੇ ਵਿੱਚ ਪ੍ਰਾਰਥਨਾ ਕਰਦੇ ਮੇਰੇ ਪਿਤਾ ਪਰਮੇਸ਼ਵਰ ਜੀ, ਤੁਸੀਂ ਉਹਨਾਂ ਨੂੰ ਇਸ ਗਰੀਬੀ ਚੋਂ ਕੱਢੋ ਮੇਰੇ ਪਿਤਾ ਪਰਮੇਸ਼ਵਰ। ਤੁਸੀਂ ਪਿਤਾ ਪਰਮੇਸ਼ਵਰ ਆਪਣੇ ਸਵਰਗੀ ਧਨ ਦੇ ਨਾਲ ਉਹਨਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰੋ ਮੇਰੇ ਪ੍ਰਭੂ, ਉਹ ਪੇਟ ਭਰ ਕੇ ਖਾ ਸਕਣ ਮੇਰੇ ਪਿਤਾ ਪਰਮੇਸ਼ਵਰ, ਉਹ ਆਪਣੇ ਬੱਚਿਆਂ ਦੇ ਜੀਵਨ ਦੀਆਂ ਹਰੇਕ ਜ਼ਰੂਰਤਾਂ ਨੂੰ ਤੁਹਾਡੀਆਂ ਦਿੱਤੀਆਂ ਬਰਕਤਾਂ ਦੇ ਨਾਲ ਪੂਰੀਆਂ ਕਰ ਸਕਣ ਮੇਰੇ ਪਿਤਾ ਪਰਮੇਸ਼ਵਰ ਜੀ। ਪਿਆਰੇ ਪ੍ਰਭੂ, ਮੈਂ ਪ੍ਰਾਰਥਨਾ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਵਰ, ਸਭੋ ਕੁਝ ਕਰਨ ਦੀ ਤਾਕਤ ਰੱਖਣ ਵਾਲੇ ਪਰਮੇਸ਼ਵਰ, ਮੈਂ ਪ੍ਰਾਰਥਨਾ ਕਰਦੀ ਹਾਂ ਜਿੰਨਿਆਂ ਦੇ ਘਰਾਂ ਦੇ ਵਿੱਚ ਕਲੇਸ਼ ਆ ਮੇਰੇ ਪਿਤਾ ਪਰਮੇਸ਼ਵਰ, ਅੱਜ ਸ਼ਾਂਤੀ ਦਾ ਰਾਜਕੁਮਾਰ ਉਹਨਾਂ ਦੇ ਘਰਾਂ ਦੇ ਵਿੱਚ ਆਵੇ ਮੇਰੇ ਪਿਤਾ ਪਰਮੇਸ਼ਵਰ। ਔਰ ਜਦ ਸ਼ਾਂਤੀ ਦਾ ਰਾਜਕੁਮਾਰ ਉਹਨਾਂ ਦੇ ਘਰਾਂ ਵਿੱਚ ਜਾਵੇ ਤੇ ਸ਼ਾਂਤੀ ਦਾ ਡੇਰਾ ਉਸ ਜਗ੍ਹਾ ਤੇ ਲੱਗੇ ਪ੍ਰਭੂ, ਕਲੇਸ਼ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਮੁੱਕ ਜਾਣ ਮੇਰੇ ਪਿਤਾ ਪਰਮੇਸ਼ਵਰ। ਲੋਕ ਵੱਡੇ ਆਨੰਦ ਦੇ ਨਾਲ ਤੁਹਾਡੀ ਹਜ਼ੂਰੀ ਦੇ ਵਿੱਚ ਤੁਹਾਡੀ ਹਮਦੋ ਸਨਾ ਕਰਨ, ਤੁਹਾਡੀ ਸਤਾਇਸ਼ ਕਰਨ ਮੇਰੇ ਪ੍ਰਭੂ।
ਪ੍ਰਭੂ ਜੀ, ਅੱਜ ਮੈਂ ਪ੍ਰਾਰਥਨਾ ਕਰਦੀ ਉਹਨਾਂ ਹਰੇਕ ਬਿਮਾਰਾਂ ਦੇ ਲਈ ਮੇਰੇ ਪਿਤਾ ਪਰਮੇਸ਼ਰ, ਹਰੇਕ ਬਿਮਾਰੀ ਦੇ ਲਈ ਪ੍ਰਭੂ, ਜਿਸ ਬਿਮਾਰੀ ਦੇ ਨਾਲ ਤੁਹਾਡੇ ਲੋਕ ਲੜ ਰਹੇ ਆ ਮੇਰੇ ਪਿਤਾ ਪਰਮੇਸ਼ਰ, ਹੋਣ ਦਿਓ ਕਿ ਉਹਨਾਂ ਦੇ ਬਿਮਾਰੀ ਦੇ ਬਿਸਤਰੇ ਪਲਟ ਜਾਣ ਮੇਰੇ ਪਿਤਾ ਪਰਮੇਸ਼ਰ। ਤੁਹਾਡੇ ਮੰਨਣ ਵਾਲੇ, ਤੁਹਾਡੇ ਚਾਹਣ ਵਾਲੇ, ਤੁਹਾਡੇ ਉੱਤੇ ਈਮਾਨ ਰੱਖਣ ਵਾਲੇ ਲੋਕ ਪਿਤਾ ਪਰਮੇਸ਼ਰ ਆਪਣੀ ਬਿਮਾਰੀ ਤੋਂ ਆਜ਼ਾਦ ਹੋ ਜਾਣ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਰ ਪ੍ਰਕਾਰ ਦੀਆਂ ਰਸੌਲੀਆਂ, ਪੱਥਰੀਆਂ ਯਿਸੂ ਮਸੀਹ ਜੀ ਦੇ ਨਾਮ 'ਚ ਗਾਇਬ ਹੋ ਜਾਣ। ਮੈਂ ਖਾਸ ਪ੍ਰਾਰਥਨਾ ਕਰਦੀ ਹਾਂ ਉਹ ਭੈਣ ਭਰਾ ਜਿਹੜੇ ਮਾਈਗ੍ਰੇਨ ਦੇ ਨਾਲ ਜੂਝ ਰਹੇ ਆ, ਯਿਸੂ ਮਸੀਹ ਦੇ ਨਾਮ ਦੇ ਵਿੱਚ ਉਹਨਾਂ ਦੀ ਮਾਈਗ੍ਰੇਨ ਖਤਮ ਹੋ ਜਾਵੇ ਤੇ ਉਹ ਆਜ਼ਾਦ ਹੋ ਜਾਣ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਉਹਨਾਂ ਭੈਣ ਭਰਾਵਾਂ ਦੇ ਲਈ ਪ੍ਰਾਰਥਨਾ ਕਰਦੀ ਹਾਂ ਜਿਨ੍ਹਾਂ ਦੇ ਬ੍ਰੇਨ ਟਿਊਮਰ ਆ, ਯਿਸੂ ਮਸੀਹ ਦੇ ਨਾਮ ਦੇ ਵਿੱਚ ਮੈਂ ਨਿਹਚਾ ਦੇ ਨਾਲ ਪ੍ਰਾਰਥਨਾ ਕਰਦੀ ਹਾਂ, ਕਿਉਂਕਿ ਵਚਨ ਦੇ ਵਿੱਚ ਲਿਖਿਆ ਜੋ ਕੁਝ ਤੁਸੀਂ ਨਿਹਚਾ ਨਾਲ ਮੰਗੋਗੇ ਤੁਹਾਡੇ ਲਈ ਹੋ ਜਾਊਗਾ। ਅੱਜ ਮੈਂ ਨਿਹਚਾ ਦੇ ਨਾਲ ਪ੍ਰਾਰਥਨਾ ਕਰਦੀ ਹਾਂ ਕਿ ਉਹਨਾਂ ਦੇ ਟਿਊਮਰਸ ਗਾਇਬ ਹੋ ਜਾਣ, ਬ੍ਰੇਨ ਟਿਊਮਰ ਤੋਂ ਉਹਨਾਂ ਨੂੰ ਹੀਲਿੰਗ ਮਿਲੇ, ਮੁਕੰਮਲ ਹੀਲਿੰਗ ਮਿਲੇ, ਕੰਪਲੀਟ ਹੀਲਿੰਗ ਮਿਲੇ। ਮੇਰੇ ਪਿਤਾ ਪਰਮੇਸ਼ਵਰ, ਤੁਸੀਂ ਸਭ ਕੁਝ ਕਰਨ ਦੀ ਤਾਕਤ ਰੱਖਣ ਵਾਲੇ ਪਰਮੇਸ਼ਵਰ ਪ੍ਰਭੂ, ਜਿਨ੍ਹਾਂ ਦੇ ਬਦਨ ਦੇ ਵਿੱਚ ਬਹੁਤ ਦਰਦਾਂ ਆ, ਯਿਸੂ ਮਸੀਹ ਦੇ ਨਾਮ 'ਚ ਉਹਨਾਂ ਦੀਆਂ ਦਰਦਾਂ ਗਾਇਬ ਹੋਣ, ਅੱਖਾਂ ਦੀਆਂ ਸਾਰੀਆਂ ਬਿਮਾਰੀਆਂ ਤੋਂ ਨਰੋਏ ਹੋ ਜਾਣ ਮੇਰੇ ਪ੍ਰਭੂ ਜੀ। ਮੇਰੇ ਪ੍ਰਭੂ, ਜਿੰਨੇ ਵੀ ਲੋਕ ਇਸ ਪ੍ਰਾਰਥਨਾ ਦੇ ਨਾਲ ਜੁੜੇ ਹੋਏ ਆ ਮੇਰੇ ਪਿਤਾ ਪਰਮੇਸ਼ਵਰ, ਹੋਣ ਦਿਓ ਮੇਰੇ ਪਿਤਾ ਪਰਮੇਸ਼ਰ ਕਿ ਅੱਜ ਇਹ ਪ੍ਰਾਰਥਨਾ ਉਹਨਾਂ ਦੇ ਜੀਵਨ ਦੇ ਵਿੱਚ ਐਕਟੀਵੇਟ ਹੋਵੇ ਪ੍ਰਭੂ, ਆਨਸਰ ਉਹਨਾਂ ਦੇ ਜੀਵਨ ਦੇ ਵਿੱਚ ਆਵੇ ਤੇ ਪ੍ਰਭੂ ਲੋਕ ਗਵਾਹੀਆਂ ਦੇ ਨਾਲ ਖੜੇ ਹੋ ਜਾਣ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਰ, ਮੈਂ ਪ੍ਰਾਰਥਨਾ ਕਰਦੀ ਜਿਨ੍ਹਾਂ ਘਰਾਂ ਦੇ ਵਿੱਚ ਨਸ਼ੇ ਆ, ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਉਹ ਸਪਿਰਿਟ ਜਿਹੜਾ ਉਹਨਾਂ ਨੂੰ ਨਸ਼ੇ ਕਰਨ ਦੇ ਲਈ ਮਜਬੂਰ ਕਰਦਾ, ਯਿਸੂ ਮਸੀਹ ਦੇ ਨਾਮ 'ਚ ਮੈਂ ਉਸ ਭੈੜੇ ਆਤਮਾ ਨੂੰ, ਉਸ ਈਵਲ ਸਪਿਰਿਟ ਨੂੰ ਮੈਂ ਕਮਾਂਡ ਕਰਦੀ ਹਾਂ, ਯਿਸੂ ਮਸੀਹ ਦੇ ਨਾਮ ਦੇ ਵਿੱਚ ਨਿਕਲ ਜਾ। ਮਰਕਸ ਸੋਲਾਂ 'ਚ ਪ੍ਰਭੂ ਤੁਸੀਂ ਮੈਨੂੰ ਇਖਤਿਆਰ ਦਿੱਤਾ, ਤੁਸੀਂ ਮੇਰਾ ਨਾਮ ਲੈ ਕੇ ਭੂਤਾਂ ਨੂੰ ਕੱਢੋਗੇ। ਮੈਂ ਹਰੇਕ ਉਸ ਭੂਤ ਨੂੰ, ਹਰੇਕ ਉਸ ਈਵਲ ਪਾਵਰ ਨੂੰ, ਹਰੇਕ ਉਸ ਡੈਮੋਨਿਕ ਪਾਵਰ ਨੂੰ ਮੈਂ ਯਿਸੂ ਮਸੀਹ ਦੇ ਨਾਮ ਦੇ ਵਿੱਚ ਝਿੜਕਦੀ ਹਾਂ, ਕਮਾਂਡ ਕਰਦੀ ਹਾਂ ਕਿ ਨਿਕਲ ਜਾ। ਜਿਹੜਾ ਬਿਮਾਰੀਆਂ ਨੂੰ ਲੈ ਕੇ ਆਉਂਦਾ, ਜਿਹੜਾ ਕਮਜ਼ੋਰੀਆਂ ਨੂੰ, ਲਾਚਾਰੀਆਂ ਨੂੰ, ਮੁਕੱਦਮਿਆਂ ਨੂੰ, ਸਮੱਸਿਆਵਾਂ ਨੂੰ ਲੈ ਕੇ ਆਉਂਦਾ, ਕਲੇਸ਼ ਨੂੰ ਲੈ ਕੇ ਆਉਂਦਾ, ਮੈਂ ਯਿਸੂ ਮਸੀਹ ਦੇ ਨਾਮ ਦੇ ਵਿੱਚ ਅੱਜ ਉਹਨਾਂ ਸਾਰੀਆਂ ਹੀ ਦੁਸ਼ਟ ਦੀਆਂ ਸ਼ਕਤੀਆਂ ਨੂੰ ਤੋੜਦੀ ਹਾਂ, ਉਹਨਾਂ ਦੇ ਬੰਧਨਾਂ ਨੂੰ ਭਸਮ ਕਰਦੀ ਹਾਂ ਰੂਹ ਦੀ ਅੱਗ ਦੇ ਨਾਲ ਤੇ ਹੁਕਮ ਕਰਦੀ ਹਾਂ ਕਿ ਉਹ ਇਹਨਾਂ ਪਰਿਵਾਰਾਂ ਦੇ ਵਿੱਚੋਂ ਨਿਕਲ ਜਾਣ। ਮੇਰੇ ਪਿਤਾ ਪਰਮੇਸ਼ਵਰ ਜੀ, ਆਓ ਮੇਰੇ ਪਿਆਰੇ ਪ੍ਰਭੂ, ਤੁਸੀਂ ਆਪਣੇ ਲੋਕਾਂ ਦੀਆਂ ਹੱਦਾਂ ਨੂੰ ਵਧਾਓ ਮੇਰੇ ਪਿਤਾ ਪਰਮੇਸ਼ਵਰ। ਪਿਆਰੇ ਪ੍ਰਭੂ, ਜਿਨ੍ਹਾਂ ਕੋਲ ਰੋਜ਼ਗਾਰ ਨਹੀਂ ਹੈ, ਤੁਸੀਂ ਉਹਨਾਂ ਨੂੰ ਰੋਜ਼ਗਾਰ ਮੁਹੱਈਆ ਕਰਾਓ ਮੇਰੇ ਪਿਤਾ ਪਰਮੇਸ਼ਵਰ ਜੀ। ਪਿਆਰੇ ਪ੍ਰਭੂ, ਤੁਸੀਂ ਵਚਨ ਦੇ ਵਿੱਚ ਕਿਹਾ ਮੈਂ ਉਜਾੜਾਂ ਦੇ ਵਿੱਚ ਤੁਹਾਡੇ ਲਈ ਰਸਤਾ ਬਣਾਵਾਂਗਾ। ਮੇਰੇ ਪਿਤਾ ਪਰਮੇਸ਼ਵਰ, ਜਿਹੜੇ ਕਨਫਿਊਜ਼ਡ ਹਨ ਕਿ ਉਹ ਕਿਸ ਪਾਸੇ ਨੂੰ ਜਾਣ, ਤੁਸੀਂ ਉਹਨਾਂ ਦੀ ਕਨਫਿਊਜ਼ਨ ਨੂੰ ਦੂਰ ਕਰੋ ਪ੍ਰਭੂ। ਮੈਂ ਅੱਜ ਖਾਸ ਪ੍ਰਾਰਥਨਾ ਕਰਦੀ ਪ੍ਰਭੂ, ਉਹ ਲੋਕ ਜਿਹੜੇ ਆਤਮਾ ਦੇ ਭੁੱਖੇ ਹਨ ਪਿਤਾ ਪਰਮੇਸ਼ਰ, ਅੱਜ ਪਵਿੱਤਰ ਆਤਮਾ ਦਾ ਵਰਦਾਨ ਉਹਨਾਂ ਲੋਕਾਂ ਨੂੰ ਮਿਲੇ ਮੇਰੇ ਪ੍ਰਭੂ। ਅੱਜ ਮੈਂ ਖਾਸ ਪ੍ਰਾਰਥਨਾ ਕਰਦੀ ਪਿਤਾ ਪਰਮੇਸ਼ਰ, ਜਦ ਤੁਹਾਡੇ ਲੋਕ ਪਵਿੱਤਰ ਵਚਨ ਨੂੰ ਪੜ੍ਹਨ ਤੇ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਪਵਿੱਤਰ ਆਤਮਾ ਜੀ ਦੀ ਅਗਵਾਈ ਦੇ ਨਾਲ ਪਿਤਾ ਪਰਮੇਸ਼ਰ ਇਹ ਵਚਨ ਉਹਨਾਂ ਨੂੰ ਐਨ ਉਸੇ ਤਰੀਕੇ ਨਾਲ ਸਮਝ ਆਵੇ ਜਿਸ ਤਰੀਕੇ ਨਾਲ ਤੁਸੀਂ ਸਮਝਾਉਣ ਦੇ ਲਈ ਇਸ ਵਚਨ ਦੀ ਰਚਨਾ ਕੀਤੀ ਮੇਰੇ ਪ੍ਰਭੂ।
ਪ੍ਰਭੂ, ਮੈਂ ਖਾਸ ਪ੍ਰਾਰਥਨਾ ਕਰਦੀ ਹਾਂ, ਤੁਹਾਡੇ ਲੋਕ ਬੇਯਕੀਨੇ ਨਾ ਹੋਣ, ਤੁਹਾਡੇ ਲੋਕ ਵਫਾਦਾਰ ਅਤੇ ਨਿਹਚਾ ਦੇ ਨਾਲ ਭਰੇ ਹੋਏ ਹੋਣ ਮੇਰੇ ਪਿਤਾ ਪਰਮੇਸ਼ਵਰ ਜੀ। ਪਿਆਰੇ ਪ੍ਰਭੂ, ਉਹ ਯਕੀਨ ਰੱਖਣ ਕਿ ਸੱਚਮੁੱਚ ਤੁਸੀਂ ਸਭ ਕੁਝ ਕਰਨ ਦੀ ਤਾਕਤ ਰੱਖਦੇ ਆ ਮੇਰੇ ਪਿਤਾ ਪਰਮੇਸ਼ਵਰ। ਪਿਆਰੇ ਪ੍ਰਭੂ, ਮੈਂ ਪ੍ਰਾਰਥਨਾ ਕਰਦੀ ਹਾਂ ਪਿਤਾ ਪਰਮੇਸ਼ਵਰ ਜੀ, ਜੋ ਬਰਕਤਾਂ ਦੇ ਲਈ ਆਪਣੀਆਂ ਝੋਲੀਆਂ ਫੈਲਾ ਕੇ ਖੜੇ ਆ, ਯਿਸੂ ਮਸੀਹ ਦੇ ਨਾਮ 'ਚ ਉਹਨਾਂ ਦੀਆਂ ਝੋਲੀਆਂ ਬਰਕਤਾਂ ਨਾਲ ਭਰ ਜਾਣ। ਪ੍ਰਭੂ, ਜਿਹੜੇ ਆਪਣੇ ਗੁਨਾਹਾਂ ਤੋਂ ਤੌਬਾ ਕਰ ਰਹੇ ਆ ਪਿਤਾ ਪਰਮੇਸ਼ਵਰ, ਤੁਸੀਂ ਉਹਨਾਂ ਦੀ ਤੌਬਾ ਕਬੂਲ ਕਰਕੇ ਉਹਨਾਂ ਦੇ ਮੁਕਤੀਦਾਤਾ ਬਣੋ ਪ੍ਰਭੂ, ਔਰ ਉਹਨਾਂ ਨੂੰ ਮੁਕਤੀ ਦਿਓ ਮੇਰੇ ਪਿਤਾ ਪਰਮੇਸ਼ਵਰ, ਪਾਪਾਂ ਤੋਂ ਮੁਕਤੀ, ਸਮੱਸਿਆਵਾਂ ਤੋਂ ਮੁਕਤੀ। ਪ੍ਰਭੂ, ਮੈਂ ਖਾਸ ਪ੍ਰਾਰਥਨਾ ਕਰਦੀ ਪਿਤਾ ਪਰਮੇਸ਼ਵਰ ਜੀ, ਜਿਨ੍ਹਾਂ ਦੇ ਰਿਸ਼ਤੇਦਾਰ ਜੇਲ੍ਹਾਂ ਦੇ ਵਿੱਚ ਬੰਦ ਆ, ਔਰ ਪਿਤਾ ਪਰਮੇਸ਼ਵਰ ਰਿਸ਼ਤੇਦਾਰ ਉਹਨਾਂ ਦੇ ਲਈ ਪ੍ਰਾਰਥਨਾ ਕਰ ਰਹੇ ਆ, ਯਿਸੂ ਮਸੀਹ ਦੇ ਨਾਮ ਦੇ ਵਿੱਚ ਜੇਲ੍ਹਾਂ ਦੇ ਬੂਹੇ ਆਤਮਿਕ ਤਰੀਕੇ ਦੇ ਨਾਲ ਖੁੱਲ ਜਾਣ ਪ੍ਰਭੂ, ਤੁਸੀਂ ਉਹਨਾਂ ਦੇ ਫੇਵਰ ਦੇ ਵਿੱਚ ਖੜੋ ਪ੍ਰਭੂ। ਉਹ ਲੋਕ ਜਿਹੜੇ ਗੁਨਾਹ ਕਰਕੇ ਜੇਲ੍ਹਾਂ ਦੇ ਵਿੱਚ ਗਏ ਆ ਪਿਤਾ ਪਰਮੇਸ਼ਵਰ, ਉਹ ਜੇਲ੍ਹ ਦੇ ਵਿੱਚ ਹੀ ਤੁਸੀਂ ਉਹਨਾਂ ਦੇ ਲਈ ਇੰਤਜ਼ਾਮ ਕਰੋ ਕਿ ਉਹ ਤੁਹਾਨੂੰ ਆਪਣਾ ਮੁਕਤੀਦਾਤਾ ਕਬੂਲ ਕਰਨ, ਉਹ ਆਪਣੇ ਗੁਨਾਹਾਂ ਦੀ ਤੌਬਾ ਕਰਨ ਪਿਤਾ ਪਰਮੇਸ਼ਵਰ। ਔਰ ਜਦ ਉਹ ਆਪਣੇ ਗੁਨਾਹਾਂ ਦੀ ਤੌਬਾ ਕਰ ਲੈਣ ਪ੍ਰਭੂ, ਤੁਸੀਂ ਉਹਨਾਂ ਦੇ ਲਈ ਰਸਤਾ ਬਣਿਓ ਕਿ ਉਹ ਜੇਲ੍ਹਾਂ ਦੇ ਵਿੱਚੋਂ ਬਾਹਰ ਆਣ ਕੇ ਤੁਹਾਡੇ ਨਾਮ ਦੀਆਂ, ਤੁਹਾਡੀ ਆਜ਼ਾਦੀ ਦੀਆਂ, ਤੁਹਾਡੀ ਮੁਕਤੀ ਦੀਆਂ ਗਵਾਹੀਆਂ ਦੇਣ। ਆਓ ਮੇਰੇ ਪਿਤਾ ਪਰਮੇਸ਼ਵਰ, ਸਾਡੀਆਂ ਬੇਨਤੀਆਂ ਨੂੰ ਸੁਣੋ, ਸਵੀਕਾਰ ਕਰੋ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਆਪਣੇ ਤਾਲਿਬਾਂ ਦੇ ਫਲਦਾਤਾ ਪਰਮੇਸ਼ਵਰ, ਉਹਨਾਂ ਦੇ ਜੀਵਨ ਦੇ ਵਿੱਚ ਉਹਨਾਂ ਦੀਆਂ ਪ੍ਰਾਰਥਨਾਵਾਂ ਦੇ ਉੱਤਰ ਦਿਓ। ਯਿਸੂ ਮਸੀਹ ਜੀ ਦੇ ਨਾਮ 'ਚ ਪਿਤਾ ਪਰਮੇਸ਼ਵਰ ਜੀ ਦੇ ਕੋਲੋਂ ਸਾਰੇ ਮਿਲ ਕੇ ਮੰਗਦੇ ਹਾਂ, ਆਮੀਨ, ਆਮੀਨ।